ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਕਿੰਨਾ ਪਾਣੀ ਭਰਿਆ ਹੋਇਆ ਹੈ। ਸੋ ਅਸੀਂ ਤਾਂ ਚਲੇ ਜਾਵਾਂਗੇ, ਇੱਕ ਦਿਨ ਵਾਸਤੇ ਆਏ ਹਾਂ, ਪਰ ਇਹ ਲੋਕ ਵੀਹ ਪੱਚੀ ਦਿਨਾਂ ਤੋਂ ਇਸੇ ਮਾਹੌਲ ਦੇ ਵਿੱਚ ਰਹਿ ਰਹੇ ਨੇ ਇੱਥੇ।
ਪਰੇਸ਼ਾਨੀਆਂ ਨੇ ਮੈਡਮ ਸਾਨੂੰ ਇੱਥੇ ਰਹਿਣ ਲੱਗਿਆ ਤੇ ਅਸੀਂ ਵੀਹ ਦਿਨ ਹੋ ਗਏ ਆਪਾਂ ਉਹ ਘਰ ਛੱਡ ਕੇ ਆਪਣਾ ਆਹ ਵਾਲਾ ਸਾਹਮਣੇ ਵਾਲਾ ਘਰ ਹੈ। ਅਸੀਂ ਤੇਰਾਂ ਪਿੰਡ ਹੈ ਇੱਥੇ ਆਸ-ਪਾਸ, ਚੰਗੜ ਪੈਣੀ, ਗੁਲਾਬਾ, ਰੇਤਾ ਪੈਣੀ, ਰਾਮ ਸਿੰਘਲ ਪੈਣੀ, ਢੋਲਾ ਪੈਣੀ, ਤਿੰਨ ਨੰਬਰ ਗੱਟੀ, ਦੋਨਾ ਨਾਨਕਾ ਲਾਭ ਸਿੰਘ ਦੀ ਪੈਣੀ।
ਅੱਛਾ, ਇਹ ਸਾਰੇ ਪਿੰਡ ਡੁੱਬੇ ਹੋਏ ਨੇ?
ਹਾਂਜੀ, ਬਹੁਤ ਡੁੱਬੇ ਨੇ, ਬਹੁਤ ਲੋਕ ਦੁਖੀ ਹੋ ਚੁੱਕੇ ਨੇ।
ਨੀਂਦ ਆ ਜਾਂਦੀ ਹੈ ਰਾਤ ਨੂੰ?
ਨਾ ਨਾ, ਨੀਂਦ ਕਿੱਥੇ, ਨੀਂਦ ਨਹੀਂ ਆ ਰਹੀ।
ਕਦੇ ਸੋਚਿਆ ਸੀ ਆ ਦਿਨ ਦੇਖਣਾ ਪਊਗਾ ਕਦੇ?
ਇਹ ਤਾਂ ਅਸੀਂ ਹੁਣ ਮੈਡਮ ਹਰ ਸਾਲ ਹੀ ਸੋਚ ਬੈਠੇ ਹਾਂ। ਹਾਂ।
ਮਤਲਬ ਹਰ ਸਾਲ ਪਤਾ ਹੀ ਹੁੰਦਾ ਹੁਣ ਡੁੱਬਣਾ ਹੀ ਡੁੱਬਣਾ ਹੈ।
ਹਾਂ, ਹਰ ਸਾਲ।
ਹਾਲਾਂਕਿ ਇਹਨਾਂ ਲੋਕਾਂ ਦੀ ਜਾਨ ਵੀ ਆਪਾਂ ਕਹਿ ਸਕਦੇ ਹਾਂ ਕਿ ਖਤਰੇ ਦੇ ਵਿੱਚ ਹੀ ਹੈ ਇੱਕ ਤਰ੍ਹਾਂ ਦੀ, ਕਿਉਂਕਿ ਬੀਤੇ ਕੱਲ੍ਹ ਇੱਕ ਖਬਰ ਸਾਹਮਣੇ ਆਉਂਦੀ ਹੈ ਕਿ ਇੱਕ ਅ, ਵਿਅਕਤੀ ਦੀ ਮੌਤ ਹੋ ਗਈ ਹੈ, ਉਸ ਨੂੰ ਸੱਪ ਨੇ ਡੰਗ ਲਿਆ। ਤਾਂ ਪਾਣੀ ਜਿਹੜਾ ਭਰਿਆ ਹੋਇਆ ਹੈ ਇਸ ਵਕਤ ਵੀ ਵਿੱਚੋਂ ਕੀ ਆ ਜਾਵੇ, ਕਿਹੜਾ ਜਾਨਵਰ ਆ ਜਾਵੇ, ਕੁਛ ਨਹੀਂ ਪਤਾ ਲੱਗਦਾ।
ਉਹ ਥੱਲੇ ਆਉਣ ਲੱਗੇ, ਰਾਤੀ ਰਾਤੀ ਡਿੱਗੀ ਏ। ਹਾਂ, ਛੱਤ ਸਾਰੀ ਡਿੱਗ ਪਈ ਥੱਲੇ, ਇੰਨੇ ਹੁਣ ਪਾਣੀ ਵਿੱਚ ਹੈਗਾ ਏ।
ਕਿੱਦਾਂ ਜਾਨ ਬਚਾਈ ਫਿਰ?
ਆ ਰਾਤੀ ਬਚਾਈ ਹੈ ਤਾਂ ਹਮ ਤੇ ਰਾਤੀ ਕੱਢੇ ਆ, ਸੁੱਤੇ ਆ ਰਾਤੀ, ਸਮਾਨ ਡਿੱਗ ਪਿਆ, ਸਮਾਨ ਵਿੱਚ ਹੀ ਡਿੱਗ ਪਿਆ ਉੱਤੇ।
ਅਸੀਂ ਬੱਚਿਆਂ ਦੀਆਂ ਪੜ੍ਹਾਈਆਂ ਖਰਾਬ ਹੋ ਚੁੱਕੀਆਂ ਨੇ। ਕੋਈ ਬੱਚਾ ਮੈਡੀਕਲ ਕਰ ਰਿਹਾ ਹੈ, ਕੋਈ ਨਾਨ ਮੈਡੀਕਲ ਕਰ ਰਿਹਾ ਹੈ, ਕੋਈ ਅਸੀਂ ਇੱਥੇ ਬੱਚੇ ਕਿਸ ਤਰ੍ਹਾਂ ਦੇ ਵੀ ਨੌਕਰੀ ਕਰਨਗੇ ਜੇ ਪੜ੍ਹਾਈ ਨਾ ਹੋਵੇਗੀ? ਹੁਣ ਛੇ ਮਹੀਨੇ ਸਾਡੇ ਬੱਚੇ ਨਹੀਂ ਸਕੂਲ ਜਾ ਪਾਉਣਗੇ। ਹਾਂਜੀ।
ਹਾਂ, ਬੱਚੇ ਸਾਡੇ ਬਾਹਰ ਕੱਢੇ ਹੋਏ ਨੇ।
ਬਾਹਰ ਕੱਢ ਦਿੱਤੇ।
ਹਾਂ, ਉਹ ਬਾਹਰ ਬੱਚੇ ਬੱਚੇ ਉਹਦੇ ਥੱਲੇ ਆ ਜਾਣ ਹੱਥ ਤਾਂ।
ਸਾਨੂੰ ਕੋ ਦਸ ਦਸ ਮਰਲੇ ਜ਼ਮੀਨ ਦਿੱਤੀ ਜਾਵੇ ਜਿੱਥੇ ਅਸੀਂ ਡੁੱਬ ਮਾਰੀਏ, ਨਹੀਂ ਤਾਂ ਕੋਈ ਲਈ ਆਉਣ ਪੰਜਾਹ ਪੰਜਾਹ ਦੀ ਸੀਸੀ ਤਾਂ ਅਸੀਂ ਪੀ ਤੇ ਹਪਰੇ ਤੇ ਲੁੱਟ ਲੁੱਟ ਜਾਈਏ। ਸਾਡੀ ਵਾਹ ਕੋਈ ਨਹੀਂ ਹੈਗੀ, ਸਾਡੇ ਬੱਚਿਆਂ ਤੇ ਬੁਰਾ ਹਾਲ ਏ। ਸਾਡੇ ਕੋਲ ਸਿਲੰਡਰ ਟੋਟਲੀ ਖਤਮ ਏ, ਪਿੰਡ 'ਚ ਕਿਸੇ ਕੋਲ ਨਹੀਂ ਰਹਿ ਗਿਆ। ਅਸੀਂ ਤਾਂ ਅੱਜ ਵੀ ਮਰੇ ਤੇ ਕੱਲ ਵੀ ਮਰੇ, ਸਾਡੀਆਂ ਮੁਸ਼ਕਲਾਂ ਕੋਈ ਨਹੀਂ ਪੂਰੀਆਂ ਕਰ ਸਕਦਾ।
ਕਦੋਂ ਤੋਂ ਦੇਖ ਰਹੇ ਹੋ ਇਦਾਂ ਦਾ ਮਾਹੌਲ? ਕਹਿੰਦੇ ਕਿ ਹਰ ਸਾਲ ਹੀ ਇਦਾਂ ਦਾ ਮਾਹੌਲ ਦੇਖਣ ਨੂੰ ਮਿਲਦਾ।
ਬਹੁਤ ਜੀ, ਸਾਡੀ ਤਾਂ ਜ਼ਿੰਦਗੀ ਇਸੇ ਤਰ੍ਹਾਂ ਨਿਭ ਗਈ। ਪਾਣੀ ਦੇ ਵਿੱਚ ਕਦੇ ਆ ਗਿਆ, ਕਦੇ ਮੁੜ ਗਿਆ। ਹੁਣ ਇਸ ਟਾਈਮ ਸਾਡੇ ਘਰੇ ਇੰਨਾ ਇੰਨਾ ਪਾਣੀ ਖੜਾ, ਮੈਂ ਇੰਨੀ ਉਮਰ 'ਚ ਇੰਨਾ ਇੰਨਾ ਪਾਣੀ ਲੰਘ ਕੇ ਆਉਣੀ ਹੈ, ਮਾੜਾ ਮੋਟਾ ਰਾਸ਼ਨ ਮਿਲਦਾ ਹੈ। ਰਾਤ ਨੂੰ ਬਹਿ ਕੇ ਕੱਟੀ ਦੀ ਰਾਤ, ਸੱਪ ਕੋਈ ਇੱਧਰੋਂ ਚੜ੍ਹਦੇ, ਕੋਈ ਇੱਧਰੋਂ ਚੜ੍ਹਦੇ ਆ ਜੀ। ਅਸੀਂ ਝੂਠ ਕਦੇ ਵੀ ਨਾ ਮਾਰਾਂਗੇ। ਜੋ ਹੈ ਸਰਕਾਰ ਸਾਡੀ ਸੁਣੇ। ਅਸੀਂ ਬਹੁਤ ਦੁਖੀ ਹੋ ਗਏ, ਬਹੁਤ ਦੁਖੀ। ਕਦੇ ਸਾਨੂੰ ਇੱਧਰੋਂ ਪੈਂਦੇ ਨੂੰ ਪਾਣੀ ਵਾਲਾ ਪੈ ਗਿਆ, ਕਦੋਂ ਪਾਰ ਵਾਲਾ ਜੰਗ ਲੱਗ ਗਿਆ, ਉਦੋਂ ਵੀ ਅਸੀਂ ਸਮਾਨ ਇੱਥੋਂ ਬਾਹਰ ਕੱਢਨੇ ਆ।
ਅੱਛਾ, ਜੰਗ 'ਚ ਵੀ ਸਮਾਨ ਕੱਢਿਆ ਤੇ ਹੁਣ ਤਾਂ ਵੈਸੇ ਹੀ ਰੁੜ ਗਿਆ।
ਅਸੀਂ ਸਮਾਨ ਜੀ ਬਾਹਰ ਕੱਢਨੇ ਆ, ਮਾਲ ਡੰਗਰ ਬਾਹਰ ਕੱਢ ਕੇ ਲੈ ਜਾਂਦੇ ਹਾਂ। ਭਾੜਾ ਕਿਰਾਇਆ ਘਰੋਂ ਭਰਨੇ ਆ ਜੀ। ਗਰੀਬ ਘਰ ਕਿੱਥੋਂ ਭਰੇ? ਕਦੇ ਸਮਾਨ ਬਾਹਰ ਕੱਢੇ, ਕਦੇ ਘਰੇ ਲਿਆਵੇ ਜੀ।
ਮਾਲ, ਪਸ਼ੂ, ਡੰਗਰ ਤੇ ਘਰ ਸਭ ਹੜ੍ਹ ਦੇ ਵਿੱਚ ਰੁੜ ਗਏ। ਸਾਡੇ ਪੱਲੇ ਬਸ ਦੁੱਖ ਤੇ ਸਬਰ ਹੀ ਰਹਿ ਗਿਆ ਹੈ। ਹੁਣ ਰੱਬ ਨੂੰ ਵੀ ਸਾਡੇ ਤੇ ਤਰਸ ਨਹੀਂ ਆ ਰਿਹਾ ਹੈ ਤੇ ਰੱਬ ਪਤਾ ਨਹੀਂ ਕਿੱਥੋਂ ਇੰਨਾ ਮੀਂਹ ਬਰਸਾ ਰਿਹਾ ਹੈ, ਪਾਣੀ ਇੰਨਾ ਕਿੱਥੋਂ ਬਰਸਾ ਰਿਹਾ ਹੈ ਕਿ ਪੰਜਾਬ ਪੂਰਾ ਡੁੱਬਣ ਦੀ ਕਗਾਰ ਦੇ ਉੱਤੇ ਹੈ। ਇਸ ਵਕਤ ਅਸੀਂ ਜ਼ਿਲ੍ਹਾ ਫਾਜ਼ਿਲਕਾ ਵਿਖੇ ਮੌਜੂਦ ਹਾਂ, ਜਿੱਥੇ ਹਾਲਾਤ ਚਿੰਤਾਜਨਕ ਬਣੇ ਹੋਏ ਨੇ। ਲੋਕਾਂ ਦੇ ਘਰ ਹੜ੍ਹ ਦੇ ਵਿੱਚ ਢਹਿ ਢੇਰੀ ਹੋ ਗਏ ਨੇ, ਤਾਂ ਇੱਥੇ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਨੇ। ਇੱਕੋ ਇੱਕ ਰਾਹ ਬਚਿਆ ਹੈ, ਬੋਟ ਅਤੇ ਬੇੜੀ। ਸਿਰਫ ਬੋਟ ਰਾਹੀਂ ਹੀ ਲੋਕ ਆਪਣੇ ਘਰ ਤੋਂ ਬਾਹਰ ਤੱਕ ਜਾਂਦੇ ਨੇ, ਲੰਗਰ ਪਾਣੀ ਛਕ ਕੇ ਫਿਰ ਆਪਣੇ ਘਰ ਵਾਪਸ ਪਰਤਦੇ ਨੇ। ਕੋਈ ਜ਼ਰੂਰਤ ਦਾ ਸਮਾਨ ਚਾਹੀਦਾ ਹੁੰਦਾ ਹੈ ਤਾਂ ਉਹ ਵੀ ਬੋਟ ਦੇ ਜ਼ਰੀਏ ਹੀ ਇਹਨਾਂ ਤੱਕ ਪਹੁੰਚ ਰਿਹਾ ਹੈ। ਤੋ ਸੋ ਸਾਡੇ ਨਾਲ ਇੱਥੇ ਪਿੰਡ ਦੀਆਂ ਹੀ ਬੀਬੀਆਂ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਕਿਹੜੀਆਂ-ਕਿਹੜੀਆਂ ਪਰੇਸ਼ਾਨੀਆਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ, ਉਹ ਸਾਰੀਆਂ ਗੱਲਾਂ ਬਾਤਾਂ ਅਸੀਂ ਉਹਨਾਂ ਦੇ ਨਾਲ ਕਰਾਂਗੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਸਾਨੂੰ ਤਾਂ ਬਹੁਤ ਪਰੇਸ਼ਾਨੀਆਂ ਆ ਰਹੀਆਂ ਨੇ। ਸਾਡੇ ਕੋਲ ਖਾਣ ਨੂੰ ਰਾਜਸਥਾਨ ਚੋਂ ਲੰਗਰ ਆ ਰਿਹਾ ਹੈ, ਅਸੀਂ ਖਾ ਰਹੇ ਹਾਂ।
ਅੱਛਾ ਜੀ।
ਪਾਣੀ ਵਿੱਚੋਂ ਟੱਪ ਕੇ ਆ ਕੇ ਅਸੀਂ ਸਾਰੀ ਰਾਤ ਪਾਣੀ ਝੱਟਦੇ ਰਹੇ। ਜਿਹੜਾ ਸਰਪੰਚ ਦੇ ਥਰੂ ਆਂਦਾ ਹੈ, ਉਹ ਸਾਨੂੰ ਮਿਲਦਾ ਹੈ। ਕਾਵਾਂ ਵਾਲੀ ਸ਼ਮਸ਼ਾਬਾਦ ਗੰਜੂ ਅਸਤਾ ਬਾਗੂ ਬੈਠੇ ਨੇ ਰਾਏ, ਵੰਡ ਕੇ ਖਾ ਜਾਂਦੇ ਨੇ। ਸਾਨੂੰ ਕੋਈ ਮਿਲ ਗਿਆ ਤੇ ਮਿਲ ਗਿਆ, ਨਹੀਂ ਤਾਂ ਕੋਈ ਨਹੀਂ। ਅਸੀਂ ਵਿੱਚ ਪਏ, ਸਾਡੇ ਬੱਚਿਆਂ ਨੂੰ ਠਿਲਣਾ ਨਹੀਂ ਆਂਦਾ। ਅਸੀਂ ਸਾਨੂੰ ਕੋਈ ਦਸ ਦਸ ਮਰਲੇ ਜ਼ਮੀਨ ਦਿੱਤੀ ਜਾਵੇ ਜਿੱਥੇ ਅਸੀਂ ਡੁੱਬ ਮਾਰੀਏ, ਨਹੀਂ ਤਾਂ ਕੋਈ ਲਈ ਆ ਹੁਣ ਪੰਜਾਹ ਪੰਜਾਹ ਦੀ ਸੀਸੀ ਤਾਂ ਅਸੀਂ ਪੀ ਤੇ ਹਪਰੇ ਤੇ ਲੁੱੜ ਲੁੱੜ ਜਾਈਏ। ਹੈਂ, ਸਾਡੀ ਵਾਹ ਕੋਈ ਨਹੀਂ ਹੈਗੀ। ਸਾਡੇ ਬੱਚਿਆਂ ਤੇ ਬੁਰਾ ਹਾਲ ਏ। ਸਾਡੇ ਕੋਲ ਸਿਲੰਡਰ ਟੋਟਲੀ ਖਤਮ ਏ, ਪਿੰਡ 'ਚ ਕਿਸੇ ਕੋਲ ਨਹੀਂ ਰਹਿ ਗਿਆ। ਖਾਣ ਨੂੰ ਕੁਛ ਨਹੀਂ ਰਹਿ ਗਿਆ। ਕੱਪੜਾ ਜਿਹੜਾ ਧੋ ਤੇ ਪਾਵੀ ਦਾ ਸੁੱਕਣੇ, ਉਹ ਸਾਡਾ ਬਰਬਾਦ ਏ। ਜੇ ਸਾਡੇ ਕੋਲ ਸਾਬਣ ਨਹੀਂ, ਕੋਈ ਚੀਜ਼ ਨਹੀਂ ਹੈਗੀ, ਬਰਬਾਦ ਸਾਰਾ ਟੋਟਲੀ ਪਿੰਡ ਨੇ। ਜੰਗੜਾ ਗਲਾਬਾ ਜੋ ਵੀ ਪਿੰਡ ਹੈਗੇ ਨੇ ਨਾ, ਟੋਟਲੀ ਸਾਰੇ ਹੀ ਬਰਬਾਦ ਨੇ। ਆ ਵੇਖ ਲਓ ਕਿੱਡੇ ਕਿੱਡੇ ਪਾਣੀ 'ਚ ਖੜੇ ਆਂ।
ਅੱਛਾ, ਪਲੱਛਾਂ ਸਾਡੇ ਘਰ ਨਹੀਂ ਚਲਦੀਆਂ, ਅਸੀਂ ਲੋਕਾਂ ਦੇ ਘਰ ਵਿੱਚ ਲੋਕਾਂ ਦੇ ਵੀ ਬੰਦ ਹੋ ਗਈਆਂ, ਹੁਣ ਕਿੱਥੇ ਜਾਈਏ?
ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਮੈਨੂੰ ਤਾਂ ਅੱਜ ਵੀਹ ਦਿਨ ਹੋ ਗਏ ਨੇ ਤੇ ਐਡੇ ਘਰ 'ਚ ਪਾਣੀ ਹੈ, ਹਰ ਨੂੰ ਵੀ ਕ- ਕੋਈ ਨਹੀਂ ਸਾਡੇ ਨੂੰ ਚੋੜਾ ਵੀ ਐਡੇ ਰਾਹਤ ਪਾਣ ਲੈਣੀ ਆਣੀ ਆ, ਐਡੇ ਪਾਣੀ 'ਚ ਆਣੀ ਆ ਤੇ ਹਰ ਗਲੋਂ ਹੀ ਸਾਨੂੰ ਤੰਗੀ ਏ।
ਅੱਛਾ, ਕੋਈ ਸਮਾਨ ਨਹੀਂ ਹੈ?
ਸਮਾਨ ਤਾਂ ਅਸੀਂ ਐਵੇਂ ਲੋਟ ਡੁੱਬ ਤੇ ਲੈ ਜਾਵੀਦਾ ਤੇ ਉਹ ਮੇਰਾ ਘਰ ਉਹਦੇ ਬੰਨੇ ਹੈਗਾ ਏ। ਇ- ਇੰਨਾ ਨਾ ਪਾਣੀ ਹੈ।
ਘਰ ਦੇ ਵਿੱਚੋਂ ਸਾਰਾ ਸਮਾਨ ਰੁੜ ਗਿਆ?
ਹਾਂ।
ਚੀਜ਼ ਨਹੀਂ ਉੱਥੇ ਭਿੱਜ ਮੀਂਹ ਕੁੱਟ ਗਿਆ।
ਹਾਂ।
ਅੱਛਾ, ਮਤਲਬ ਬਹੁਤ ਜ਼ਿਆਦਾ ਮੁਸ਼ਕਲ ਹੈ ਇੱਥੇ ਤਾਂ। ਪਾਣੀ ਦੇ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਕਿੰਨਾ ਪਾਣੀ ਭਰਿਆ ਹੋਇਆ ਹੈ। ਸੋ ਅਸੀਂ ਤਾਂ ਚਲੇ ਜਾਵਾਂਗੇ, ਇੱਕ ਦਿਨ ਵਾਸਤੇ ਆਏ ਹਾਂ, ਪਰ ਇਹ ਲੋਕ ਵੀਹ ਪੱਚੀ ਦਿਨਾਂ ਤੋਂ ਇਸੇ ਮਾਹੌਲ ਦੇ ਵਿੱਚ ਰਹਿ ਰਹੇ ਨੇ ਇੱਥੇ। ਸੋ ਤੁਸੀਂ ਦੱਸੋ ਕੀ ਕੀ ਪਰੇਸ਼ਾਨੀਆਂ ਆ ਰਹੀਆਂ ਨੇ ਤੁਹਾਨੂੰ?
ਬਹੁਤ ਪਰੇਸ਼ਾਨੀਆਂ ਨੇ ਮੈਡਮ ਸਾਨੂੰ ਇੱਥੇ ਰਹਿਣ ਲੱਗਿਆ ਤੇ ਅਸੀਂ ਵੀਹ ਦਿਨ ਹੋ ਗਏ ਆਪਾਂ ਉਹ ਘਰ ਛੱਡ ਕੇ ਆਪਣਾ ਆਹ ਵਾਲਾ ਸਾਹਮਣੇ ਵਾਲਾ ਘਰ ਏ।
ਅੱਛਾ।
ਅਸੀਂ ਤੇਰਾਂ ਪਿੰਡ ਏ ਇੱਥੇ ਆਸ-ਪਾਸ, ਚੰਗੜ ਪੈਣੀ, ਗੁਲਾਬਾ, ਰੇਤਾ ਪੈਣੀ, ਰਾਮ ਸਿੰਘਲ ਪੈਣੀ, ਢੋਲਾ ਪੈਣੀ, ਤਿੰਨ ਨੰਬਰ ਗੱਟੀ, ਦੋਨਾ ਨਾਨਕਾ, ਲਾਭ ਸਿੰਘ ਦੀ ਪੈਣੀ।
ਅੱਛਾ, ਇਹ ਸਾਰੇ ਪਿੰਡ ਡੁੱਬੇ ਹੋਏ ਨੇ?
ਹਾਂਜੀ, ਬਹੁਤ ਡੁੱਬੇ ਨੇ, ਬਹੁਤ ਲੋਕ ਦੁਖੀ ਹੋ ਚੁੱਕੇ ਨੇ ਤੇ ਅਸੀਂ ਬੱਚਿਆਂ ਦੀਆਂ ਪੜ੍ਹਾਈਆਂ ਖਰਾਬ ਹੋ ਚੁੱਕੀਆਂ ਨੇ। ਕੋਈ ਬੱਚਾ ਮੈਡੀਕਲ ਕਰ ਰਿਹਾ ਹੈ, ਕੋਈ ਨਾਨ ਮੈਡੀਕਲ ਕਰ ਰਿਹਾ ਹੈ, ਕੋਈ ਅਸੀਂ ਇੱਥੇ ਬੱਚੇ ਕਿਸ ਤਰ੍ਹਾਂ ਦੇ ਵੀ ਨੌਕਰੀ ਕਰਨਗੇ ਜੇ ਪੜ੍ਹਾਈ ਨਾ ਹੋਵੇਗੀ? ਹੁਣ ਛੇ ਮਹੀਨੇ ਸਾਡੇ ਬੱਚੇ ਨਹੀਂ ਸਕੂਲ ਜਾ ਪਾਉਣਗੇ।
ਖਤਮ।
ਹਾਂਜੀ, ਤੇ ਇਸ ਤਰ੍ਹਾਂ ਹੀ ਸਾਰੇ ਕੋਈ ਪਸ਼ੂਆਂ ਦਾ ਚਾਰਾ ਨਹੀਂ ਪਹੁੰਚ ਰਿਹਾ ਤੇ ਰਾਸ਼ਨ ਪਾਣੀ ਆ ਸਾਡੇ ਵੀਰ ਰਾਜਸਥਾਨ ਤੋਂ ਵੀ ਬਹੁਤ ਦਿਨਾਂ ਦੇ ਸੇਵਾ, ਹਾਂਜੀ, ਲੰਗਰ ਦੀ ਸੇਵਾ ਪਹੁੰਚਾ ਰਹੇ ਨੇ ਸਾਰੇ, ਜੋ ਵੀ ਐਕਟਰ ਨੇ, ਜੋ ਕਲਾਕਾਰ ਨੇ, ਜੋ ਸਾਰੇ ਹੋਰ ਵੀਰ ਰਲ ਮਿਲ ਕੇ ਇਹ ਸਾਡੇ ਸਹਾਇਤਾ ਕਰ ਰਹੇ ਨੇ ਤੇ ਸਾਨੂੰ ਕੋਈ ਪ੍ਰਸ਼ਾਸਨ ਜਾਂ ਕਾ- ਸਰਕਾਰ ਨਹੀਂ ਅਜੇ ਸਹਾਇਤਾ ਪਹੁੰਚਾ ਰਹੀ।
ਇਸ ਵਕਤ ਵੀ ਤੁਹਾਡਾ ਘਰ ਪਾਣੀ ਦੇ ਵਿੱਚ ਆ?
ਹਾਂਜੀ, ਆ ਆਪਣੇ ਸਾਹਮਣੇ ਕਰ ਰਹੇ ਮੇਰੇ ਛੋਟੇ ਛੋਟੇ ਬੱਚੇ ਨੇ। ਆ ਵੇਖੋ, ਮੇਰਾ ਬੱਚਾ ਇੱਕ ਛੋਟਾ, ਇਹ ਗੁੜੀਆ ਹੈ, ਉਹ ਨਾਨ ਮੈਡੀਕਲ ਕਰ ਰਹੀ ਹੈ ਤੇ ਉਹਦੀ ਪੜ੍ਹਾਈ ਉਹ ਇਸ ਵਕਤ ਖਤਮ ਹੋ ਚੁੱਕੀ ਹੈ।
ਕਦੇ ਸੋਚਿਆ ਸੀ ਆ ਦਿਨ ਦੇਖਣਾ ਪਊਗਾ ਕਦੇ?
ਇਹ ਤਾਂ ਅਸੀਂ ਹੁਣ ਮੈਡਮ ਹਰ ਸਾਲ ਹੀ ਸੋਚ ਬੈਠੇ ਹਾਂ।
ਅੱਛਾ।
ਹਾਂ।
ਮਤਲਬ ਹਰ ਸਾਲ ਪਤਾ ਹੀ ਹੁੰਦਾ ਹੁਣ ਡੁੱਬਣਾ ਹੀ ਡੁੱਬਣਾ ਆ।
ਹਾਂ, ਹਰ ਸਾਲ।
ਨੀਂਦ ਆ ਜਾਂਦੀ ਹੈ ਰਾਤ ਨੂੰ?
ਨਾ ਨਾ, ਨੀਂਦ ਕਿੱਥੇ, ਨੀਂਦ ਨਹੀਂ ਆ ਰਹੀ।
ਮੈਂ ਤਾਂ ਕੋਠੇ ਡਿੱਗਾ ਪਿਆ ਵੇਖਣ ਦਾ, ਛੱਤ ਡਿੱਗ ਪਈ ਤੇ ਹਾਈ ਛੱਤ ਦੇ ਵਿੱਚ ਛੱਤ ਡਿੱਗੀ ਪਈ ਮੈਂ ਤਾਂ ਹੋਰ।
ਅੱਛਾ, ਗਈ ਹੈ।
ਸਾਈ ਛੱਤ ਡਿੱਗ ਪਈ ਉਹ ਥੱਲੇ ਆਉਣ ਲੱਗੇ, ਰਾਤੀ ਰਾਤੀ ਡਿੱਗੀ ਏ। ਹਾਂ, ਛੱਤ ਸਾਈ ਡਿੱਗ ਪਈ ਥੱਲੇ, ਇੰਨੇ ਨਾ ਪਾਣੀ ਵਿੱਚ ਹੈਗਾ ਏ।
ਕਿੱਦਾਂ ਕਿੱਦਾਂ ਜਾਨ ਬਚਾਈ ਫਿਰ?
ਆ ਰਾਤੀ ਬਚਾਈ ਹੈ ਤਾਂ ਹਮ ਵੀ ਤੇ ਰਾਤੀ ਕੱਢੇ ਆ, ਸੁੱਤੇ ਆ ਰਾਤੀ, ਸਮਾਨ ਡਿੱਗ ਪਿਆ ਤੇ ਸਮਾਨ ਵਿੱਚ ਹੀ ਡਿੱਗ ਪਿਆ ਉੱਤੇ ਹੀ।
ਹਾਂ, ਰਾਤੀ ਡਿੱਗ ਪਿਆ ਏ ਸਾਰਾ।
ਸਾਰੀ ਛੱਤ ਡਿੱਗ ਗਈ?
ਉਹ ਸਾਰੀ ਡਿੱਗੀ ਪਈ ਛੱਤ।
ਸਮਾਨ ਵੀ ਸਾਰਾ ਖਰਾਬ ਹੋ ਗਿਆ?
ਹਾਂ, ਹੋਰ।
ਹੋਰ ਉੱਚਾ ਕਰਕੇ ਬੈਠੇ ਸੀ।
ਹਾਂ, ਉੱਚੇ ਕਰਕੇ ਬੈਠੇ ਆਏ।
ਅੱਛਾ, ਹੁਣ ਤਾਂ ਫਿਰ ਬੇਘਰ ਹੋਣ ਵਾਲਾ ਹਿਸਾਬ ਹੀ ਹੋ ਗਿਆ।
ਹਾਂ, ਵੇਖ ਛੱਤ ਸਾਰੀ, ਛੱਤ ਸਾਰੀ ਗੋਲ ਹੋਈ ਪਈ, ਸਾਰੀ ਛੱਤਾਂ ਸਾਰੀ ਗੋਲ ਹੋਈ ਪਈਆਂ ਨੇ।
ਕਿੱਥੇ ਰਹਿ ਰਹੇ ਹੋ ਫਿਰ?
ਆ ਇੱਥੇ ਸੁਣਾਈ ਇੱਥੇ।
ਆ ਇੱਥੇ ਬਾਹਰਲੇ ਪਾਸੇ।
ਹਾਂ, ਬਾਹਰ ਮਨੇ।
ਕਾਗਜ਼ ਜਲਾਈ।
ਹਾਂ, ਤਾਂ ਇਹਨਾਂ ਨੇ ਬੰਨ ਪਾਈ ਬੈਠੇ ਅੱਗੋਂ। ਹਾਂ।
ਬਹੁਤ ਮੁਸ਼ਕਿਲ ਹੋ।
ਹਾਂ, ਇਹਨਾਂ ਨੇ ਬੰਨ ਆ ਕੁਛ ਨਾ ਤੂੰ ਹੁਣ ਜਾਣ ਤੂੰ ਵੇਖ ਸਕ ਜਾ, ਵੇਖ ਲੈਣਾ ਤਾਂ ਅੱਖ ਦੀ ਵੇਖ ਲੈ ਕੀ ਹਾਲ ਨਾ ਤਾਂ ਵਾ ਪਿਆ ਏ। ਹਾਂ, ਬੱਚੇ ਸਾਡੇ ਬਾਹਰ ਕੱਢੇ ਹੋਏ ਨੇ।
ਅੱਛਾ, ਬੱਚੇ ਬਾਹਰ ਕੱਢ ਦਿੱਤੇ?
ਹਾਂ, ਉਹ ਬਾਹਰ ਬੱਚੇ ਬੱਚੇ ਹੁੰਦੇ ਥੱਲੇ ਆ ਜਾਣ ਹੱਥ ਤਾਂ।
ਹਾਂ, ਛੋਟੇ ਬੱਚੇ।
ਹਾਂ, ਹੁਣ ਰਾਤੀ ਗੱਲ ਕੀਤੀ ਹੈ ਬੱਚਿਆਂ ਨਾਲ।
ਹਾਂ।
ਆਂਦੇ ਬੀਬੀ ਕੀ ਹਾਲ ਹੈ? ਮੈਂ ਕਿਹਾ ਤਾਂ ਬੁਰਾ ਹਾਲ ਹੈ ਬੱਚਿਓ ਪੁੱਤਰ ਮੇਰਾ। ਮੈਂ ਪੁੱਤਰ ਰਾਤੀ ਗੱਲ ਕੀਤੀ।
ਬਹੁਤ ਬੁਰਾ ਹਾਲ ਹੈ। ਕੀ ਕੀ ਸੋਚਿਆ ਹੁਣ, ਕੀ ਕਰਨਾ ਹੈ ਅੱਗੇ? ਘਰ ਤਾਂ ਪਾਣੀ ਦੇ ਵਿੱਚ ਨੇ, ਪਤਾ ਨਹੀਂ ਹੁਣ ਕਦੋਂ ਮਾਹੌਲ ਸਹੀ ਹੋਣਾ, ਕਦੋਂ ਨਹੀਂ ਹੋਣਾ। ਕਿੱਦਾਂ ਕੀ ਕਰਨਾ ਫਿਰ ਹੁਣ?
ਸਾਨੂੰ ਨਾ ਕੋਈ ਤਾਂ ਸਰਕਾਰਾਂ ਨੂੰ ਜਿਹਨੂੰ ਵੀ ਅਸੀਂ ਬਣਾਉਣੇ ਨਾ, ਉਹਨੇ ਆਖਣਾ ਇੱਥੇ ਨਾ ਪੁਲ ਬਣਾਓ ਤੇ ਬਣਾਓ ਥੱਲੇ।
ਅੱਛਾ।
ਉਹਦੀ ਲੱਗ ਗਈ ਡਾਫ, ਕੁਛ ਉਹਦੇ ਜਰੀਏ ਅਸੀਂ ਡੁੱਬ ਚੁੱਕੇ। ਜੇ ਤੂੰ ਸਾਹਮਣੇ ਤੇ ਪੁਲ ਹੁੰਦੀ, ਸੜਕ ਉੱਚੀ ਉੱਪਰੀ ਹੁੰਦੀ, ਅਸੀਂ ਬੱਚਿਆਂ ਨੂੰ ਲੈ ਕੇ, ਪਸ਼ੂਆਂ ਨੂੰ ਲੈ ਕੇ ਪਾਰ ਹੋ ਜਾਂਦੇ, ਕਿਸੇ ਨਾ ਕਿਸੇ ਬੰਨੇ ਲੱਗਦੇ। ਸਾਡੀ ਉਹ ਵੀ ਵਾਹ ਨਹੀਂ ਚੱਲਣ ਦਿੰਦੇ। ਅਸੀਂ ਤਾਂ ਅੱਜ ਵੀ ਮਰੇ ਤੇ ਕੱਲ ਵੀ ਮਰੇ, ਸਾਡੀਆਂ ਮੁਸ਼ਕਲਾਂ ਕੋਈ ਨਹੀਂ ਪੂਰੀਆਂ ਕਰ ਸਕਦਾ।
ਬੀਬੀ, ਕਿੰਨੀ ਉਮਰ ਹੈ ਤੁਹਾਡੀ?
ਜੀ ਹੋਣੀ ਆ ਸੱਠ ਪੈਂਹਠ ਹੈ ਜੀ।
ਅੱਛਾ, ਤੇ ਕਦੋਂ ਤੋਂ ਦੇਖ ਰਹੇ ਹੋ ਇਦਾਂ ਦਾ ਮਾਹੌਲ? ਕਹਿੰਦੇ ਕਿ ਹਰ ਸਾਲ ਹੀ ਇਦਾਂ ਦਾ ਮਾਹੌਲ ਦੇਖਣ ਨੂੰ ਮਿਲ ਜਾਂਦਾ।
ਬਹੁਤ ਜੀ, ਸਾਡੀ ਤਾਂ ਜ਼ਿੰਦਗੀ ਇਸੇ ਤਰ੍ਹਾਂ ਨਿਭ ਗਈ। ਪਾਣੀ ਦੇ ਵਿੱਚ ਕਦੇ ਆ ਗਿਆ, ਕਦੇ ਮੁੜ ਗਿਆ। ਹੁਣ ਇਸ ਟਾਈਮ ਸਾਡੇ ਘਰੇ ਇੰਨਾ ਇੰਨਾ ਪਾਣੀ ਖੜਾ, ਮੈਂ ਇੰਨੀ ਉਮਰ 'ਚ ਇੰਨਾ ਇੰਨਾ ਪਾਣੀ ਲੰਘ ਕੇ ਆਉਣੀ ਹੈ, ਮਾੜਾ ਮੋਟਾ ਰਾਸ਼ਨ ਮਿਲਦਾ ਹੈ। ਤੇ ਮਕਾਨ ਸਾਰੇ ਪਾਟੇ, ਛੱਤਾਂ ਥੱਲੇ ਬੈਠ ਗਈਆਂ ਨੇ। ਸਾਨੂੰ ਪਤਾ ਲੱਗ ਜਾਏ ਤਾਂ ਅਸਮਾਨ ਤੇ ਪਹੁੰਚਣੇ, ਨਾ ਪਤਾ ਲੱਗੇ ਤਾਂ ਘਰੇ ਬੈਠੇ ਤੇ ਰਾਤ ਨੂੰ ਬਹਿ ਕੇ ਕੱਟੀ ਦੀ ਰਾਤ। ਸੱਪ ਕੋਈ ਇਧਰੋਂ ਚੜਦੇ, ਕੋਈ ਇਧਰੋਂ ਚੜਦੇ ਆ ਜੀ। ਅਸੀਂ ਝੂਠ ਕਦੇ ਵੀ ਨਾ ਮਾਰਾਂਗੇ, ਜੋ ਹੈ ਸਰਕਾਰ ਸਾਡੀ ਸੁਣੇ। ਅਸੀਂ ਬਹੁਤ ਦੁਖੀ ਹੋ ਗਏ, ਬਹੁਤ ਦੁਖੀ। ਕਦੇ ਸਾਨੂੰ ਇਧਰੋਂ ਪੈਂਦੇ ਨੂੰ ਪਾਣੀ ਵਾਲੇ ਪੈ ਗਿਆ, ਕਦੋਂ ਪਾਰ ਵਾਲਾ ਜੰਗ ਲੱਗ ਗਿਆ, ਉਦੋਂ ਵੀ ਅਸੀਂ ਸਮਾਨ ਇੱਥੋਂ ਬਾਹਰ ਕੱਢਨੇ ਆ।
ਅੱਛਾ, ਜੰਗ 'ਚ ਵੀ ਸਮਾਨ ਕੱਢਿਆ ਤੇ ਹੁਣ ਤਾਂ ਵੈਸੇ ਹੀ ਰੁੜ ਗਿਆ।
ਅਸੀਂ ਸਮਾਨ ਜੀ ਬਾਹਰ ਕੱਢਨੇ ਆ, ਮਾਲ ਡੰਗਰ ਬਾਹਰ ਕੱਢ ਕੇ ਲੈ ਜਾਂਦੇ, ਭਾੜਾ ਕਿਰਾਇਆ ਘਰੋਂ ਭਰਨੇ ਆ ਜੀ। ਗਰੀਬ ਘਰ ਕਿੱਥੋਂ ਭਰੇ? ਕਦੇ ਸਮਾਨ ਬਾਹਰ ਕੱਢੇ, ਕਦੇ ਘਰੇ ਲਿਆਵੇ ਜੀ।
ਹੂੰ
ਹਾਂ, ਹੁਣ ਇਸ ਟਾਈਮ ਮੇਰੇ ਮਕਾਨ ਪਾਟੇ ਖੜੇ ਤੋਂ ਛੱਤਾਂ ਬਹਿ ਗਿਆ, ਸਮਾਨ ਬਾਹਰ ਕੱਢ ਕੇ ਇਹਨੇ ਨਾਲ ਬੰਨ ਪਾ ਕੇ ਉੱਥੇ ਰੱਖਾ ਹੋਇਆ। ਤੁਸੀਂ ਆਪ ਜਾ ਕੇ ਘਰੇ ਵੇਖ ਸਕਦੇ ਜੀ ਇਸ ਟਾਈਮ ਜੀ।
ਬਿਲਕੁਲ, ਹਾਲਾਤ ਬਹੁਤ ਜ਼ਿਆਦਾ ਬੁਰੇ ਨੇ ਇੱਥੇ।
ਪਾਣੀ ਬਹੁਤ ਜ਼ਿਆਦਾ ਭਰਿਆ ਹੋਇਆ ਹੈ। ਅਸੀਂ ਤਾਂ ਘੱਟ ਪਾਣੀ ਦੇ ਵਿੱਚ ਖੜੇ ਹੋਏ ਹਾਂ, ਪਰ ਜਿਵੇਂ ਲੋਕ ਦੱਸ ਰਹੇ ਨੇ ਕਿ ਅੱਗੇ ਨਾ ਜਾਇਓ ਕਿਉਂਕਿ ਅੱਗੇ ਬਹੁਤ ਜ਼ਿਆਦਾ ਪਾਣੀ ਭਰਿਆ ਹੋਇਆ ਹੈ ਤੇ ਵਹਾਅ ਵੀ ਕਾਫੀ ਜ਼ਿਆਦਾ ਤੇਜ਼ ਹੈ, ਤਾਂ ਉੱਥੇ ਜਾਣ ਦਾ ਖਤਰਾ ਹੈ। ਹਾਲਾਂਕਿ ਇਹਨਾਂ ਲੋਕਾਂ ਦੀ ਜਾਨ ਵੀ ਆਪਾਂ ਕਹਿ ਸਕਦੇ ਹਾਂ ਕਿ ਖਤਰੇ ਦੇ ਵਿੱਚ ਹੀ ਹੈ ਇੱਕ ਤਰ੍ਹਾਂ ਦੀ, ਕਿਉਂਕਿ ਬੀਤੇ ਕੱਲ੍ਹ ਇੱਕ ਖਬਰ ਸਾਹਮਣੇ ਆਉਂਦੀ ਹੈ ਕਿ ਇੱਕ ਅ, ਵਿਅਕਤੀ ਦੀ ਮੌਤ ਹੋ ਗਈ ਹੈ, ਉਸ ਨੂੰ ਸੱਪ ਨੇ ਡੰਗ ਲਿਆ ਹੈ। ਤਾਂ ਪਾਣੀ ਜਿਹੜਾ ਭਰਿਆ ਹੋਇਆ ਹੈ ਇਸ ਵਕਤ ਵੀ ਵਿੱਚੋਂ ਕੀ ਆ ਜਾਵੇ, ਕਿਹੜਾ ਜਾਨਵਰ ਆ ਜਾਵੇ, ਕੁਛ ਨਹੀਂ ਪਤਾ ਲੱਗਦਾ। ਸੋ ਇਹਨਾਂ ਲੋਕਾਂ ਦੀ ਜਾਨ ਵੀ ਇੱਕ ਤਰੀਕੇ ਦੀ ਖਤਰੇ ਦੇ ਵਿੱਚ ਹੀ ਹੈ। ਇਹਨਾਂ ਦੇ ਘਰ ਜਿਹੜੇ ਨੇ, ਕਈਆਂ ਦੀ ਤਾਂ ਛੱਤਾਂ ਗਿਰ ਗਈਆਂ, ਕਈਆਂ ਨੇ ਭੱਜ ਕੇ ਆਪਣੀ ਜਾਨ ਬਚਾਈ ਤੇ ਕਹਿੰਦੇ ਨੇ ਕਿ ਸਾਨੂੰ ਤਾਂ ਰਾਤ ਨੂੰ ਹੁਣ ਨੀਂਦ ਵੀ ਨਹੀਂ ਆਉਂਦੀ, ਅਸੀਂ ਡਰ ਦੇ ਵਿੱਚ ਸਾਰੀ ਰਾਤ ਕੱਢਦੇ ਹਾਂ ਕਿ ਕਿਤੇ ਪਾਣੀ ਦਾ ਪੱਧਰ ਵੱਧ ਨਾ ਜਾਵੇ, ਅਸੀਂ ਡੁੱਬ ਨਾ ਜਾਈਏ। ਸੋ ਲਗਾਤਾਰ ਤੁਹਾਨੂੰ ਫਾਜ਼ਿਲਕਾ ਤੋਂ ਕਵਰੇਜ ਅਸੀਂ ਦਿੰਦੇ ਰਹਾਂਗੇ। ਫਾਜ਼ਿਲਕਾ ਵਿਖੇ ਅੱਜ ਅਸੀਂ ਆਏ ਹੋਏ ਹਾਂ, ਆਲੇ ਦੁਆਲੇ ਦੇ ਸਾਰੇ ਪਿੰਡ ਇੱਥੇ ਡੁੱਬ ਚੁੱਕੇ ਨੇ, ਲੋਕਾਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ। ਸੋ ਜੁੜੇ ਰਹੋ Live Punjabi TV ਦੇ ਨਾਲ।